ਦੁੱਖ ਤੁਹਾਨੂੰ ਲੱਗਦਾ ਹੈ ਕਿ ਇਹ ਹਿੱਸਾ ਨਹੀਂ, ਦੁੱਖ ਔਰ ਸੁੱਖ? ਅੱਜ ਅੱਜ ਸਾਡੀ ਇਹ ਦੌੜ ਹੈ, ਅਸੀਂ ਡੇਰਿਆਂ ਤੇ ਤਾਂ ਜਾਂਦੇ ਹਾਂ ਕਿ ਸਾਡੇ ਸ਼ਾਇਦ ਦੁੱਖ ਕੱਟੇ ਜਾਣ।
ਬਿਲਕੁਲ। ਜੀ ਜੀ।
ਗੁਰੂ ਸਾਹਿਬ ਹੋਣਾ ਤੇ ਵੀ ਦੁੱਖ ਆਏ।
ਜੀ ਜੀ।
ਕੀ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਇਹ ਦੱਸਣ ਦੀ ਲੋੜ ਹੈ ਕਿ ਦੁੱਖ ਸਾਡਾ ਹਿੱਸਾ ਰਹਿਣਗੇ?
ਦੇਖੋ, ਗੁਰਬਾਣੀ ਕਹਿੰਦੀ ਹੈ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਹਨਾ। ਹੁਣ ਕੱਪੜੇ ਕੱਪੜਿਆਂ ਵਾਂਗ ਨੇ ਇਹ ਸਾਡੇ ਸਰੀਰ ਦਾ, ਜਿਵੇਂ ਅਸੀਂ ਇੱਕ ਆਇਆ ਇੱਕ ਚਲਾ ਗਿਆ, ਹਨਾ। ਤੇ ਜੀਵਨ ਜੇ ਸਿੱਧਾ ਹੋ ਜਾਏਗਾ ਤਾਂ ਮੌਤ ਹੈ, ਹਨਾ। ਇਹ ਜਿਹੜੀ ਆਪਾਂ ਉਹ ਦੇਖਦੇ ਹਾਂ ਹਸਪਤਾਲ ਦੇ ਵਿੱਚ ਜਿਹੜੀ ਚੱਲਦੀ ਹਾਰਟ ਬੀਟ ਵਾਲੀ, ਉਹ ਵੀ ਤਾਂ ਠਾਂ ਚੱਲਦੀ ਹੈ, ਤਾਂ ਹੀ ਜੀਵਨ ਹੈ।
ਹਾਰਟ ਬੀਟ ਵਾਲੀ ਆ।
ਸੋ ਇਹ ਉਤਾਰ ਚੜਾਅ ਜੀਵਨ ਦਾ ਹਿੱਸਾ ਹਨ, ਦੁੱਖ ਸੁੱਖ ਜੀਵਨ ਦਾ ਹਿੱਸਾ ਹਨ। ਗੱਲ ਇਹ ਹੈ ਕਿ ਦੁੱਖ ਦੇ ਵਿੱਚ ਪਰਮੇਸ਼ਰ ਯਾਦ ਰਹੇ, ਤੇ ਕਹਿੰਦੇ ਆ ਨਾ, ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ। ਸਬਰ ਤੇ ਸ਼ੁਕਰ ਜਦੋਂ ਜੀਵਨ ਦਾ ਸ਼ਿੰਗਾਰ ਬਣ ਜਾਂਦੇ ਆ, ਫਿਰ ਉਹ ਦੁੱਖ ਦੁੱਖ ਨਹੀਂ ਰਹਿੰਦਾ। ਹਾਂ, ਦੁੱਖ ਜਿਹੜਾ ਹੈ ਉਹ ਫਿਰ ਉਹ ਵੀ ਇੱਕ ਬਖਸ਼ਿਸ਼ ਹੀ ਲੱਗਣ ਲੱਗ ਜਾਂਦੀ ਹੈ।